ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਜਿੱਦਣ ਤੋਂ ਆਪਾਂ ਕਣਕ ਦੀ ਬਿਜਾਈ ਕੀਤੀ, ਆਪਾਂ ਤੁਹਾਡੇ ਨਾਲ ਹਰ ਇੱਕ ਮਸਲੇ ਤੇ ਮਾੜੀ ਮੋਟੀ ਜਿਹੜੀ ਗੱਲਬਾਤ ਆਪਾਂ ਨੂੰ ਪਤਾ ਹੁੰਦੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹੈਗੇ। ਤੇ ਹੁਣ ਕਿਸਾਨ ਵੀਰੋ, ਆਪਣੇ ਕਣਕਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਇਸ ਟਾਈਮ ਖੜ੍ਹੀਆਂ ਨੇਗੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਝਾੜ ਮਿਲਣ ਦੀ ਜਿਹੜੀ ਆਪਾਂ ਨੂੰ ਉਮੀਦ ਆ। ਅਤੇ ਕਿਸਾਨ ਵੀਰੋ, ਕਿਸਮਾਂ ਸਾਰੀਆਂ ਹੀ ਵਧੀਆ ਖੜ੍ਹੀਆਂ ਨੇ। ਜਿਹੜੇ ਕਿਸਾਨ ਵੀਰਾਂ ਦਾ ਮਾੜਾ ਮੋਟਾ ਕੋਈ ਕੋਰੇ ਦੇ ਵਿੱਚ ਕਣਕ ਦਾ ਨਸਾਰਾ ਹੋਇਆ ਜਾਂ ਕੋਈ ਜਿੱਦਾਂ ਆਪਾਂ ਕਹੀਏ ਜ਼ਿਆਦਾ ਅਗੇਤੀਆਂ ਵਰਾਇਟੀਆਂ ਸੀਗੀਆਂ, ਕਿਉਂਕਿ ਜਨਵਰੀ ਦੇ ਮਹੀਨੇ ਦੇ ਵਿੱਚ ਠੰਡ ਬਹੁਤ ਜ਼ਿਆਦਾ ਲੰਬੀ ਪੈਣ ਕਰਕੇ ਉਹ ਕਿਸਮਾਂ ਦੇ ਉੱਪਰ ਮਾੜਾ ਮੋਟਾ ਅਸਰ ਹੋਇਆ। ਬਾਕੀ ਜਿਹੜੀਆਂ ਲੇਟ ਲੂਟ ਕਿਸਮਾਂ ਆਪਣੀਆਂ ਬੀਜੀਆਂ ਹੋਈਆਂ ਨੇ, ਇਹ ਤਾਂ ਸਾਰੀਆਂ ਠੀਕ ਠਾਕ ਖੜ੍ਹੀਆਂ ਨੇ, ਬਿਲਕੁਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਬਿਲਕੁਲ ਐਨ ਓਕੇ ਖੜ੍ਹੀਆਂ ਨੇ। ਅਤੇ ਚਲੋ ਜਿੱਥੇ ਮਾੜਾ ਮੋਟਾ ਕੁਦਰਤ ਨੇ ਨੁਕਸਾਨ ਕੀਤਾ, ਉਹ ਗੱਲ ਕਿਸਾਨ ਵੀਰੋ ਜੁਦਾ ਹੈ। ਅਤੇ ਕਿਸਾਨ ਵੀਰੋ, ਮੈਂ ਲਗਾਤਾਰ 2-3 ਸਾਲ ਤੋਂ ਦੇਖ ਰਿਹਾ ਗਾ, ਕਈ ਕਿਸਾਨ ਵੀਰਾਂ ਨੇ ਐਤਕੀ ਦੇਖਿਆ ਹੋਣਾ, ਇੱਕ ਕਣਕਾਂ ਦੇ ਵਿੱਚ ਆਪਾਂ ਨੂੰ ਐਂ ਲੱਗਦਾ ਵੀ ਬਹੁਤ ਵੱਡੀ ਇੱਕ ਹਾਹਾਕਾਰ ਮੱਚਣ ਵਾਲੀ ਜਿਹੜੀ ਗੱਲ ਹੋ ਜਾਂਦੀ ਹੈਗੀ, ਕਿਉਂਕਿ ਕਈ ਵਾਰ ਆਪਾਂ ਪੂਰੇ ਸਹੀ ਫੈਸਲੇ 'ਤੇ ਨਹੀਂ ਪਹੁੰਚ ਪਾਉਂਦੇ, ਆਪਾਂ ਸਹੀ ਉਹਦੀ ਪਹਿਚਾਣ ਨਹੀਂ ਕਰ ਪਾਉਂਦੇ, ਆਪਾਂ ਫੈਸਲਾ ਹੋਰ ਲੈ ਲੈਂਦੇ ਹਾਂ। ਗੱਲ ਕੀ ਹੈ ਕਿਸਾਨ ਵੀਰੋ, ਜਿਹੜੀ ਆਪਣੀ DBW ਕਿਸਮਾਂ ਨੇ, ਮੈਂ ਖਾਸ ਕਰਕੇ ਇਹਨਾਂ ਦੇ ਵਿੱਚ ਹੀ ਦੇਖਿਆ, ਮੈਂ ਹੋਰ ਕਿਸੇ ਕਿਸਮ ਦੇ ਵਿੱਚ ਨਹੀਂ ਦੇਖਿਆ। ਇੱਕ ਮੈਂ HD 3086 'ਚ ਦੇਖਿਆ ਸੀਗਾ। ਕਿਸਾਨ ਵੀਰੋ, ਜਾਮਣੀ ਰੰਗ ਦੇ ਧੱਬੇ ਜਿਹੇ ਪੈ ਜਾਂਦੇ ਨੇ ਸਿੱਟਿਆਂ ਦੇ ਉੱਪਰ, ਉਹ ਕਿਸਾਨ ਵੀਰ ਆਪਣੇ ਬਹੁਤ ਡਰ ਜਾਂਦੇ ਨੇ ਉਹਦੇ ਤੋਂ ਵੀ ਯਾਰ ਕੋਈ ਫੰਗਸ ਆ ਗਈ, ਕੋਈ ਅਟੈਕ ਆ ਗਿਆ। ਤਾਂ ਉਹ ਕਿਸਾਨ ਵੀਰੋ ਕੋਈ ਵੱਡੀ ਗੱਲ ਨਹੀਂ ਹੈਗੀ। ਮੈਂ ਵੀ ਪਹਿਲੇ ਸਾਲ ਇੱਦਾਂ ਹੀ ਡਰ ਗਿਆ ਸੀਗਾ, ਪਰ ਉਹ ਕੋਈ ਖਾਸ ਕੋਈ ਜ਼ਿਆਦਾ ਆਪਾਂ ਕਹੀਏ ਵੱਡੀ ਗੱਲਬਾਤ ਨਹੀਂ ਹੁੰਦੀ ਕੋਈ। ਇਹ ਹੁੰਦਾ ਕੀ ਆ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੋਈ ਗੱਲ। ਜਦੋਂ ਕਿਸਾਨ ਵੀਰੋ ਆਪਣੀ ਜਿਹੜੀ ਫਸਲ ਆ ਗਈ, ਇੱਕਦਮ ਟੈਂਪਰੇਚਰ 'ਚ ਬਦਲਾਅ ਆਉਣ ਲੱਗ ਜਾਵੇ, ਤਾਂ ਆਪਣੀ ਫਸਲ ਸਟ੍ਰੈਸ ਦੇ ਵਿੱਚ ਮਾੜੀ ਮੋਟੀ ਆ ਜਾਂਦੀ ਆ। ਅਤੇ ਉਹ ਜਦੋਂ ਆਪਣੇ ਟੈਂਪਰੇਚਰ ਪਹਿਲਾਂ ਤਾਂ ਦੇਖੋ ਕਿੰਨਾ ਘੱਟ ਰਹਿੰਦਾ ਗਾ, 2-3 ਸਾਲ ਹੋ ਗਏ ਲਗਾਤਾਰ, ਤੁਹਾਨੂੰ ਵੀ ਪਤਾ ਹੀ ਹੈ। ਅਤੇ ਇੱਕਦਮ ਬਾਅਦ ਦੇ ਵਿੱਚ ਆ ਕੇ 15-20 ਦਿਨ ਗਰਮੀ ਪੈ ਜਾਂਦੀ ਆ, ਉਹਦੇ ਨਾਲ ਆਪਣੇ ਕਿਸਾਨ ਵੀਰੋ ਧੱਬੇ ਆ ਜਾਂਦੇ ਨੇ ਸਿੱਟਿਆਂ ਦੇ ਵਿੱਚ, ਜਾਮਣੀ ਜਿਹੇ ਰੰਗ ਦੇ, ਖਾਸ ਕਰਕੇ ਤੁਸੀਂ ਦੇਖੇ ਹੋਣਗੇ। ਉਹ ਕੋਈ ਵੱਡੀ ਗੱਲ ਨਹੀਂ ਹੁੰਦੀ ਕਿਸਾਨ ਵੀਰੋ, ਡਰਨ ਵਾਲੀ ਕੋਈ ਗੱਲ ਨਹੀਂ। ਛਿੱਟਾ ਵੀ ਬਣੂ, ਝਾੜ ਵੀ ਪ੍ਰੋਪਰ ਵਧੀਆ ਮਿਲੂ ਤੁਹਾਨੂੰ, ਸਾਰਾ ਕੁਛ ਓਕੇ ਰਹੂ, ਦਾਣਾ ਐਨ ਪੂਰਾ ਫੁੱਲਮਾ ਬਣੂ, ਤੁਹਾਨੂੰ ਕੋਈ ਯਾਰ ਟੈਨਸ਼ਨ ਲੈਣ ਦੀ ਇਹਦੇ ਵਾਸਤੇ ਲੋੜ ਨਹੀਂ ਹੁੰਦੀ ਜ਼ਿਆਦਾ। ਕਿਉਂਕਿ ਜੇ ਕੋਈ ਫੰਗਸ ਵਗੈਰਾ ਹੋਊ ਤਾਂ ਉਹਦੇ ਵਿੱਚ ਆਪਾਂ ਜਦੋਂ ਮੰਨ ਕੇ ਛਿੱਟਾ ਖੋਲ੍ਹ ਕੇ ਦੇਖਾਂਗੇ, ਮੰਨ ਕੇ ਉਹ ਤੁਸੀਂ ਮੱਖੀ ਤੋੜ ਕੇ ਦੇਖੋਗੇ ਤਾਂ ਉਹਦੇ ਵਿੱਚ ਦਾਣਾ ਪਿਚਕਣ ਵਾਲਾ ਮੰਨ ਲਾ ਤੁਹਾਨੂੰ ਲੱਗੂਗਾ, ਜਾਂ ਕੋਈ ਦਾਣਾ ਟੇਢਾ ਮੇਢਾ ਬਣਿਆ ਹੋਇਆ ਹੋਊ। ਜਿਹੜਾ ਦਾਣਾ ਪ੍ਰੋਪਰ ਬਣਿਆ ਹੋਇਆ ਦੇਖੋਗੇ ਤੁਸੀਂ ਕਿਸਾਨ ਵੀਰੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਇਹਦੇ ਵਾਸਤੇ। ਫਾਲਤੂ ਦੀਆਂ ਗੱਲਾਂ 'ਚ ਆਪਾਂ ਧਿਆਨ ਨਾ ਦਿਆ ਕਰੋ।
ਕਿਉਂਕਿ ਦੇਖੋ, ਮੈਂ ਵੀ ਕਿਸਾਨ ਆਗਾ, ਤੁਸੀਂ ਵੀ ਕਿਸਾਨ ਹੋ, ਆਪਾਂ ਨੂੰ ਕੋਈ ਕਿਸੇ ਦਾ ਕੋਈ ਲਾਲਚ ਨਹੀਂ ਹੁੰਦਾ ਇਹ ਚੀਜ਼ਾਂ ਦਾ। ਪਰ ਆਪਾਂ ਐਂ ਕਹਿੰਦੇ ਹਾਂ ਵੀ ਜਦੋਂ ਦੇਖੋ ਆਪਾਂ ਨੂੰ ਪਤਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਤਾਂ ਆਪਾਂ ਨੂੰ ਉਹਦੇ ਵਾਸਤੇ ਕੋਈ ਖਰਚਾ ਕਰਨ ਦੀ ਵੀ ਨਹੀਂ ਲੋੜ ਹੁੰਦੀ। ਕਿਉਂਕਿ ਕਈ ਵਾਰ ਕਿਸਾਨ ਵੀਰ ਕੀ ਕਰਦੇ ਨੇ, ਡਰ ਜਾਂਦੇ ਨੇ ਤੇ ਉਹ ਕੋਈ ਨਾ ਕੋਈ ਸਪਰੇਹਾਂ, ਕੋਈ ਫੰਗੀਸਾਈਡ ਕਰਨ ਲੱਗ ਜਾਂਦਾ, ਕੋਈ ਕੁਛ। ਕੋਈ ਖਾਸ ਕਿਸਾਨ ਵੀਰੋ ਇਹਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਆਪਾਂ ਤਾਂ ਕਦੇ ਕੁਛ ਨਹੀਂ ਕਰਿਆ, ਵਧੀਆ ਪਰ ਵੀ ਝਾੜ ਵਧੀਆ ਮਿਲਿਆ ਪਿਛਲੇ ਤੋਂ ਪਿਛਲੇ ਸਾਲ ਦਾ। ਚਲੋ ਮੰਨਿਆ ਕੁਦਰਤ ਦੀ ਕਰੋਪੀ ਸੀਗੀ, ਕੋਈ ਆਪਾਂ ਨੂੰ ਝਾੜ ਦੇ ਵਿੱਚ ਦਿੱਕਤ ਲੱਗੀ, ਪਰ ਐਤਕੀ ਵੀ ਝਾੜ ਵਧੀਆ ਮਿਲਣ ਦੀ ਉਮੀਦ ਆ। ਕੋਈ ਛਿੱਟੇ ਦੇ ਵਿੱਚ ਆਪਾਂ ਨੂੰ ਦਾਣਾ ਨਹੀਂ ਵੱਧ ਘੱਟ ਲੱਗ ਰਿਹਾ, ਐਨ ਪ੍ਰੋਪਰ ਛਿੱਟੇ ਬਣੇ ਨੇ। ਹਾਂ, ਦਾਗਾਂ ਕਰਕੇ ਕਿ ਨਾ ਤੁਹਾਡਾ ਮਨ ਜ਼ਰੂਰ ਘਬਰਾਉਂਦਾ ਵੀ ਯਾਰ ਕਿਤੇ ਆਪਣੇ ਛਿੱਟੇ ਤੇ ਨਾ ਅਸਰ ਇਹ ਚੀਜ਼ ਦਾ ਪੈ ਜਾਏ। ਕੋਈ ਵੱਡੀ ਗੱਲ ਨਹੀਂ ਹੈਗੀ ਕਿਸਾਨ ਵੀਰੋ, ਇੰਨਾ ਟੈਨਸ਼ਨ ਨਾ ਲਿਆ ਕਰੋ। ਕਿਉਂਕਿ ਜੇ ਕੋਈ ਫੰਗਸ ਵਗੈਰਾ ਹੋਊ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ, ਆਪਣੇ ਛਿੱਟਿਆਂ ਦੇ ਵਿੱਚ ਪ੍ਰੋਬਲਮ ਲੱਗੂ ਤੁਹਾਨੂੰ। ਤਾਂ ਜੇ ਤੁਸੀਂ ਦਾਣਾ ਕੱਢ ਕੇ ਦੇਖੋਗੇ, ਦਾਣੇ 'ਚ ਵੀ ਪ੍ਰੋਬਲਮ ਲੱਗੂ ਤੁਹਾਨੂੰ। ਇਹ ਕਿਸਾਨ ਵੀਰੋ ਇਹਦੀਆਂ ਨਿਸ਼ਾਨੀਆਂ ਨੇਗੀਆਂ। ਜੇ ਆਪਾਂ ਮੰਨ ਕੇ ਮੱਖੀ ਖੋਲ੍ਹ ਕੇ ਦੇਖੋ ਤੁਸੀਂ, ਇਹ ਦਾਣਾ ਥੋੜ੍ਹਾ ਪ੍ਰੋਪਰ ਬਣਿਆ ਹੋਇਆ, ਬਿਲਕੁਲ ਬੇਫਿਕਰ ਹੋ ਜਾਓ। ਐਵੇਂ ਆਪਾਂ ਬੇਫਜ਼ੂਲ ਦੀਆਂ ਟੈਨਸ਼ਨਾਂ ਨਾ ਲਓ, ਬੇਫਜ਼ੂਲ ਦੇ ਜਿਹੜੇ ਆਪਾਂ ਨੇ ਖਰਚੇ ਨੇ ਉਹ ਨਾ ਕਰੋ। ਬਿਲਕੁਲ ਬੇਫਿਕਰੀ ਵਾਲੀ ਗੱਲ ਹੈ ਇਹ, ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਇਹਦੇ ਵਾਸਤੇ ਕੋਈ ਲੋੜ ਨਹੀਂ। ਦੇਖੋ, ਮੈਂ 3 ਸਾਲ ਤੋਂ ਹੀ ਲਗਾਤਾਰ ਦੇਖ ਰਿਹਾ ਗਾ, ਹਰ ਇੱਕ ਵਾਰ ਆਪਣੇ ਕਣਕ ਦੇ ਛਿੱਟਿਆਂ ਦੇ ਵਿੱਚ ਇਹ ਪ੍ਰੋਬਲਮ ਆਪਾਂ ਨੂੰ ਦੇਖਣ ਨੂੰ ਲੱਗਦੀ ਹੈ, ਪਰ ਇਹਦੀ ਕੋਈ ਪ੍ਰੋਬਲਮ ਮੈਨੂੰ ਅੱਜ ਤੱਕ ਝਾੜ ਦੇ ਵਿੱਚ ਨਹੀਂ ਲੱਗੀ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਡੇ ਨਾਲ ਨਾਲੇ ਜਾਣਕਾਰੀ ਸਾਂਝੀ ਕਰੀ ਆ, ਉਹ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਹਰ ਇੱਕ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਤੇ ਤੁਸੀਂ ਵੱਧ ਤੋਂ ਵੱਧ ਆਪਣੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਮੈਂ ਬਹੁਤ ਧੰਨਵਾਦੀ ਹਾਂ ਤੁਹਾਡੇ, ਇੰਨੇ ਪਿਆਰ ਦਿੰਦੇ ਹੋ ਤੁਸੀਂ ਆਪਾਂ ਨੂੰ। ਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।